ਸਤਿ ਸ਼੍ਰੀ ਅਕਾਲ ਟੂ ਆਲ। ਸਵਾਗਤ ਹੈ ਜੀ ਤੁਹਾਡਾ SIGMACLASSES PB ਇਕਾਹਠ ਦੇ ਅਫੀਸ਼ੀਅਲ YouTube channel ਦੇ ਉੱਪਰ। ਸੋ ਐਜ਼ you know, ਆਪਣੇ ਪੇਪਰ ਏ ਦੇ ਲਈ, ਜੋ ਕਿ mastercader ਦਾ ਵੀ ਹੋਣਾ ਆ ਤੇ ettcader ਦਾ ਵੀ ਹੋਣਾ ਆ, ਉਹਨਾਂ ਨੇ ਕੰਪਲਸਰੀ ਕੀਤਾ ਹੋਇਆ, ਉਹਦੇ ਲਈ ਆਪਾਂ ਪੰਜਾਬੀ ਏ ਵਾਲਾ ਸਾਹਿਤ ਪਾਠ ਕਰ ਰਹੇ ਹਾਂ, ਠੀਕ ਆ ਜੀ। ਪਿੱਛੇ ਵਾਲੇ ਲੈਕਚਰ ਦੇ ਵਿੱਚ ਆਪਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਉਹਨਾਂ ਦੀ ਇੰਟਰੋਡਕਸ਼ਨ ਕਰ ਲਈ ਸੀਗੀ, ਦੋ ਉਹਨਾਂ ਦੇ ਪੋਇਮ ਦੇ ਪੈਸੇਜ ਵੀ ਕਰ ਲਏ ਸੀਗੇ, ਤੇ ਹੁਣ ਆਪਾਂ ਨੈਕਸਟ ਕਰਨਾ ਹੈ ਜੀ। ਓਕੇ, ਜੇਕਰ ਤੁਸੀਂ ਪਿੱਛੇ ਵਾਲੀ ਵੀਡੀਓ ਨਹੀਂ ਦੇਖੀ ਸੋ ਦੇਖ ਲੈਣਾ, ਇਹ ਅੱਗੇ ਵਾਲਾ ਪਾਰਟ ਹੈਗਾ। ਹਾਂਜੀ, ਸਟਾਰਟ ਕਰਦੇ ਹਾਂ। ਉਸ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਨਏ ਹੋ ਸੋ ਪਲੀਜ਼ ਚੈਨਲ ਨੂੰ ਜੁਆਇਨ ਕਰ ਲਓ। ਜੇਕਰ ਵੀਡੀਓ ਨੂੰ ਤੁਸੀਂ ਲਾਈਕ ਨਹੀਂ ਕਰਦੇ, ਪਹਿਲਾਂ ਪੂਰਾ ਦੇਖ ਲਓ, ਬਾਅਦ ਚ ਲਾਈਕ ਕਰ ਦੇਣਾ, ਠੀਕ ਹੈ ਜੀ। ਤੇ ਸ਼ੇਅਰ ਕਰ ਦਿਓ ਆਪਣੇ ਫਰੈਂਡਸ ਦੇ ਨਾਲ, ਕੋਈ ਹੋਰ ਗਰੁੱਪ ਵਗੈਰਾ ਤੁਹਾਡੇ ਕੋਲ ਹੈਗਾ ਤੁਸੀਂ ਉੱਥੇ ਵੀ ਸ਼ੇਅਰ ਕਰ ਸਕਦੇ ਹੋ। ਹਾਂਜੀ, ਸਟਾਰਟ ਕਰਦੇ ਹਾਂ। ਕਹਿੰਦੇ ਕਿ ਉਖਲੀਆਂ ਨਾਸਾਂ ਜਿਹਾ ਮੂੰਹ ਜਾਪਣ ਆਲੇ। ਦੇਖੋ, ਆਪਾਂ ਜਦੋਂ ਸਟਾਰਟ ਕੀਤਾ ਸੀਗਾ, ਮੈਂ ਤੁਹਾਨੂੰ ਇੰਟਰੋਡਕਸ਼ਨ ਵਿੱਚ ਇਹ ਦੱਸਿਆ ਸੀਗਾ ਨਾ ਕਿ ਇਹਦੇ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚੰਡੀ ਦੀ ਵਾਰ ਦੇ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮਾਤਾ ਦੁਰਗਾ ਅਤੇ ਰਾਖਸ਼ਾਂ ਵਿਚਕਾਰ ਜੋ ਯੁੱਧ ਹੋਇਆ ਸੀਗਾ ਉਹਦਾ ਉਹਨਾਂ ਨੇ ਇੱਕ ਰਿਵਿਊ ਕੀਤਾ ਹੈ, ਠੀਕ ਹੈ ਜੀ। ਉਹਨਾਂ ਦੱਸਿਆ ਕਿ ਕਿਵੇਂ ਕਿਵੇਂ ਯੁੱਧ ਹੋਇਆ, ਮਾਤਾ ਨੇ ਰਾਖਸ਼ਾਂ ਨੂੰ ਕਿਵੇਂ ਹਰਾਇਆ ਤੇ ਰਾਖਸ਼ਾਂ ਨੇ ਉਹਨਾਂ ਦਾ ਮੁਕਾਬਲਾ ਕਿੱਦਾਂ ਕੀਤਾ, ਠੀਕ ਹੈ ਜੀ। ਇਹਦੇ ਵਿੱਚ ਉਹਨਾਂ ਸਭ ਕੁਝ ਦੱਸਿਆ। ਸੋ ਉਖਲੀਆਂ ਨਾਸਾਂ ਜਿੰਨਾ ਮੂੰਹ ਜਾਪਣ ਆਲੇ। ਹੁਣ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਇਹਦੇ ਵਿੱਚ ਕੀ ਕਹਿਣਾ ਨੇ ਕਿ ਜਿਹੜੇ ਰਾਖਸ਼ ਸੀਗੇ, ਠੀਕ ਹੈ ਜੀ, ਮਾਤਾ ਰਾਣੀ ਦੇ ਸਾਹਮਣੇ ਜਿਹੜੇ ਲੜਨ ਲੜਨ ਦੇ ਲਈ ਰਾਖਸ਼ ਆਏ ਸੀਗੇ ਤੇ ਉਹਨਾਂ ਦੇ ਜਿਹੜੇ ਨੱਕ ਸੀਗੇ ਨਾ ਜਿਵੇਂ ਉਖਲੀਆਂ ਹੁੰਦੀਆਂ, ਠੀਕ ਹੈ ਜੀ। ਦੇਖੋ, ਉਖਲੀ ਵਰਡ ਦਾ ਮੀਨਿੰਗ ਤੁਹਾਨੂੰ ਦੱਸਦਾ, ਇਹ ਪਿਛਲੇ ਜ਼ਮਾਨੇ ਵਿੱਚ ਯੂਜ਼ ਹੁੰਦੇ ਸੀਗੇ। ਜਿਵੇਂ ਦੇਖੋ, ਹਰ ਘਰ ਦੇ ਵਿੱਚ ਚੱਕੀਆਂ ਤਾਂ ਨਹੀਂ ਹੁੰਦੀਆਂ ਸੀਗੀਆਂ ਨਾ, ਇਹਦੇ ਵਿੱਚ ਚੌਲ ਕੱਢੇ ਜਾਂਦੇ ਸੀ, ਝੋਨੇ ਤੋਂ ਚੌਲ ਬਣਾਏ ਜਾਂਦੇ ਸੀਗੇ, ਠੀਕ ਹੈ। ਮਤਲਬ ਇੱਕ ਕੁੱਟਣ ਦਾ ਵਾਲਾ ਕੁੱਟਣ ਵਾਲਾ ਕੰਮ ਉਹਦੇ ਵਿੱਚ ਹੁੰਦਾ ਸੀਗਾ, ਠੀਕ ਹੈ ਜੀ। ਝੋਨੇ ਤੋਂ ਕੁੱਟ-ਕੁੱਟ ਕੇ ਚੌਲ ਕੱਢੇ ਜਾਂਦੇ ਸੀਗੇ ਇਹਦੇ ਵਿੱਚੋਂ। ਕਹਿੰਦੇ ਕਿ ਉਖਲੀਆਂ ਨਾਸਾਂ ਜਿੰਨਾ ਮੂੰਹ ਜਾਪਣ ਆਲੇ, ਤੇ ਉਹਨਾਂ ਦੇ ਜਿਹੜੇ ਮੂੰਹ ਸੀਗੇ ਕਿਵੇਂ ਸੀਗੇ, ਆਲਿਆਂ ਦੇ ਵਾਂਗੂ। ਇਹ ਵੀ ਪੁਰਾਣੇ ਜ਼ਮਾਨੇ ਦੇ ਜ਼ਮਾਨੇ ਦੇ ਵਿੱਚ ਘਰਾਂ ਵਿੱਚ ਇੱਕ ਛੋਟੀਆਂ-ਛੋਟੀਆਂ ਬਾਰੀਆਂ ਹੁੰਦੀਆਂ ਸੀਗੀਆਂ ਤਾਂ ਜੋ ਲੋੜ ਪੈਣ 'ਤੇ ਉੱਥੇ ਦੀਏ ਜਗਾ ਸਕਣ ਹਨੇਰੇ ਦੇ ਵਿੱਚ, ਉਹ ਆਲੇ ਉਹਨਾਂ ਨੂੰ ਕਹਿੰਦੇ ਸੀਗੇ, ਠੀਕ ਹੈ ਜੀ। ਉਹਨਾਂ ਦੇ ਜਿਹੜੇ ਨੱਕ ਸੀਗੇ ਉਹ ਕਿਵੇਂ ਦੇ ਸੀਗੇ, ਉਖਲੀਆਂ ਵਰਗੇ ਸੀਗੇ, ਤੇ ਉਹਨਾਂ ਦੇ ਜਿਹੜੇ ਮੂੰਹ ਸੀਗੇ ਕਿੱਦਾਂ ਦੇ ਸੀਗੇ, ਆਲਿਆਂ ਦੇ ਵਾਂਗ ਵੱਡੇ ਵੱਡੇ, ਠੀਕ ਹੈ ਜੀ। ਧਾਏ ਦੇਵੀ ਸਾਹਮਣੇ ਬੀਰ ਮੁੱਛਿਆਲੇ, ਠੀਕ ਹੈ ਜੀ। ਹੁਣ ਕਹਿੰਦੇ ਨੇ ਕਿ ਮਾਤਾ ਦੁਰਗਾ ਦੇ ਸਾਹਮਣੇ ਉਹ ਕੀ ਆ ਗਏ, ਧਾਏ ਆ ਗਏ, ਮਤਲਬ ਉਹਨਾਂ ਦੇ ਸਾਹਮਣੇ ਆ ਗਏ ਬੀਰ ਮੁੱਛਾਂ ਵਾਲੇ। ਬੀਰ ਦਾ ਮਤਲਬ ਇਹ ਕੀ ਹੈਗਾ ਕਿ ਉਹ ਇਹ ਨਹੀਂ ਗੇ ਸੀਗੇ ਕਿ ਰਣ ਭੂਮੀ 'ਚੋਂ ਭੱਜਣ ਵਾਲੇ ਸੀਗੇ, ਠੀਕ ਹੈ ਜੀ। ਉਹ ਸੂਰਬੀਰ ਸੀਗੇ, ਰਾਖਸ਼ ਸੀਗੇ, ਉਹ ਲੜਨਾ ਜਾਣਦੇ ਸੀਗੇ ਰਣਭੂਮੀ ਦੇ ਵਿੱਚ, ਠੀਕ ਹੈ ਜੀ। ਹੁਣ ਕਹਿੰਦੇ ਨੇ ਸੂਰਬੀਰ, ਬੀਰ ਮਤਲਬ ਉਹਨਾਂ ਦੀ ਕਹਿ ਲਓ ਤੁਸੀਂ ਪ੍ਰਸ਼ੰਸਾ ਕੀਤੀ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਮਤਲਬ ਉਹ ਤਾਕਤਵਰ ਸੀਗੇ ਜਿਹੜੇ ਕਿ ਲੜਨਾ ਜਾਣਦੇ ਸੀਗੇ ਰਣਭੂਮੀ ਦੇ ਵਿੱਚ। ਦੇਵੀ ਦੇ ਸਾਹਮਣੇ ਆ ਗਏ ਵੱਡੀਆਂ ਵੱਡੀਆਂ ਮੁੱਛਾਂ ਵਾਲੇ।
ਸੁਰਪਤ ਜਿਹੇ ਲੜ ਹਟੇ ਬੀਰ ਟਲੇ ਨਾ ਟਾਲੇ। ਠੀਕ ਹੈ ਜੀ। ਹੁਣ ਇਹਦੇ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕੀ ਕਹਿ ਰਹੇ ਨੇ ਕਿ ਉਹ ਜਿਹੜੇ ਸੂਰਬੀਰ ਸੀਗੇ, ਉਹ ਜਿਹੜੇ ਰਾਖਸ਼ ਸੀਗੇ, ਉਹ ਬਲਵਾਨ ਸੀਗੇ, ਸੂਰਮੇ ਸੀਗੇ। ਠੀਕ ਹੈ ਜੀ। ਹੁਣ ਕਹਿੰਦੇ ਨੇ ਕਿ ਸੁਰਪਤ ਜਿਹੇ, ਸੁਰਪਤ ਮਤਲਬ ਹੁੰਦਾ ਕਿ ਮਹਾਰਾਜੇ ਇੰਦਰ ਵਰਗੇ। ਠੀਕ ਹੈ ਜੀ। ਸੁਰਪਤ ਮਤਲਬ ਹੈਗਾ ਜੀ ਮਹਾਰਾਜੇ ਇੰਦਰ ਵਰਗੇ ਵੀ ਉਹਨਾਂ ਤੋਂ ਹਾਰ ਚੁੱਕੇ ਸੀਗੇ। ਠੀਕ ਹੈ ਜੀ। ਉਹਨਾਂ ਨਾਲ ਲੜ ਕੇ ਹਾਰ ਚੁੱਕੇ ਸੀਗੇ। ਇਹੋ ਜਿਹੇ ਉਹ ਵੀਰ ਹੈਗੇ ਸੀਗੇ, ਇਹੋ ਜਿਹੇ ਉਹ ਸੂਰਮੇ ਹੈਗੇ ਸੀਗੇ, ਉਹ ਕਿਸੇ ਦੇ ਟਾਲਿਆਂ ਟਲਦੇ ਨਹੀਂ ਸੀਗੇ। ਠੀਕ ਹੈ ਜੀ। ਉਹ ਮਾਤਾ ਦੇ ਸਾਹਮਣੇ ਆਏ। ਗੱਜੇ ਦੁਰਗਾ ਘੇਰ ਕੇ ਜਨ ਕਨਿਆਰ ਕਾਲੇ। ਠੀਕ ਹੈ ਜੀ। ਹੁਣ ਕਹਿੰਦੇ ਨੇ ਕਿ ਮਾਤਾ ਰਾਣੀ ਨੂੰ ਉਹ ਚਾਰਿਆਂ ਪਾਸੇ ਘੇਰ ਕੇ ਐਂ ਗੱਜਦੇ ਸੀਗੇ ਜਿਵੇਂ ਕਿ ਕਾਲੇ ਬੱਦਲ ਗੱਜ ਰਹੇ ਹੋਣ। ਠੀਕ ਹੈ ਜੀ। ਹੁਣ ਬੁੱਕ ਵਾਲੀ ਆਪਾਂ ਵਿਆਖਿਆ ਪੜ੍ਹਦੇ ਹਾਂ। ਕਹਿੰਦੇ ਕਿ ਉਹਨਾਂ ਰਾਖਸ਼ਾਂ ਦੀਆਂ ਨਾਸਾਂ ਇਉਂ ਲੱਗਦੀਆਂ ਸੀਗੀਆਂ ਜਿਵੇਂ ਉਖਲੀਆਂ ਹੁੰਦੀਆਂ ਹਨ ਅਤੇ ਮੂੰਹ ਆਲਿਆਂ ਵਰਗੇ ਲੱਗਦੇ ਸੀਗੇ। ਵੱਡੀਆਂ ਵੱਡੀਆਂ ਮੁੱਛਾਂ ਵਾਲੇ ਸੂਰਬੀਰ ਰਾਖਸ਼ ਜੰਗ ਕਰਨ ਲਈ ਦੁਰਗਾ ਦੇ ਸਾਹਮਣੇ ਆਏ। ਉਹ ਇਹੋ ਜਿਹੇ ਬਲਵਾਨ ਸੂਰਮੇ ਹਨ ਜਿਨ੍ਹਾਂ ਕੋਲ ਇੰਦਰ ਵੀ ਹਾਰ ਮੰਨ ਚੁੱਕਿਆ ਹੈ। ਉਹ ਕਿਸੇ ਦੇ ਹਟਾਇਆਂ ਪਿੱਛਾ ਨਹੀਂ ਹਟਦੇ। ਉਹ ਰਾਖਸ਼ ਦੁਰਗਾ ਨੂੰ ਘੇਰ ਕੇ ਇਉਂ ਗੱਜ ਰਹੇ ਸਨ ਜਿਵੇਂ ਕਿ ਕਾਲੇ ਬੱਦਲ ਗੱਜ ਰਹੇ ਹੋਣ। ਠੀਕ ਹੈ ਜੀ। ਹੁਣ ਨੈਕਸਟ ਪੈਸੇਜ ਵੱਲ ਆਪਾਂ ਚੱਲਦੇ ਹਾਂ। ਦੇਖੋ, ਆਹ ਛੋਟੇ ਛੋਟੇ ਵਰਡ ਦਾ ਨਾ ਤੁਸੀਂ ਮੀਨਿੰਗ ਰੱਖਣਾ ਯਾਦ, ਕਿਉਂਕਿ ਐਦਾਂ ਦੇ ਵਰਡ ਦੀ ਹੀ ਆਪਾਂ ਨੂੰ ਮੀਨਿੰਗ ਭੁੱਲ ਜਾਂਦੇ ਆ ਉੱਥੇ ਪੰਜਾਬੀ ਦੇ ਵਿੱਚ। ਕਹਿਣ ਨੂੰ ਤਾਂ ਪੰਜਾਬੀ ਸੌਖੀ ਆ, ਪਰ ਮੇਰੇ ਵਰਗੇ ਨੂੰ ਘੱਟ ਹੀ ਯਾਦ ਰਹਿੰਦੀ ਆ। ਹਾਂਜੀ, ਨੈਕਸਟ ਪੈਸੇਜ ਦੇਖੋ। ਕਹਿੰਦੇ ਕਿ ਚੋਟ ਪਈ ਖਰਚਾਮੀ ਦਲਾ ਮੁਕਾਬਲਾ, ਘੇਰ ਲਈ ਵਰਿਆਮੀ ਦੁਰਗਾ ਆਈਏ। ਹੁਣ ਕਹਿੰਦੇ ਕਿ ਇਹਦੀ ਜਦੋਂ ਚੋਟ ਵੱਜੀ, ਠੀਕ ਹੈ ਜੀ, ਚੋਟ ਪਈ, ਖਰਚਾਮੀ ਦਾ ਮਤਲਬ ਹੁੰਦਾ ਜੀ ਖੋਤੇ ਦੀ ਚੰਮ ਨਾਲ ਤੋਸੇ। ਦੇਖੋ, ਪਹਿਲਾਂ ਤੁਸੀਂ ਅਰਥਾਵਲੀ ਪੜ੍ਹੋ। ਕਹਿੰਦੇ ਕਿ ਜਿਹੜਾ ਖਰਚਾਮੀ ਹੈ, ਖੋਤੇ ਦੀ ਚੰਮ ਨਾਲ ਮੜਿਆ ਹੋਇਆ ਤੌਸਾ। ਦੇਖੋ, ਤੌਸਾ ਮਤਲਬ ਜਿਹੜਾ ਵਜਾਉਣ ਵਾਲਾ, ਜਿਹੜਾ ਆਵਾਜ਼ ਕਰਦਾ ਸੀਗਾ, ਉਹ ਕਿਹਦੇ ਨਾਲ ਮੜਿਆ ਹੋਇਆ ਸੀਗਾ, ਕਿਹਦੇ ਨਾਲ ਜੜਿਆ ਹੋਇਆ ਸੀਗਾ? ਖੋਤੇ ਦੇ ਚੰਮ ਦੇ ਨਾਲ। ਵਰਿਆਮੀ ਮਤਲਬ ਹੁੰਦਾ ਜੀ ਬਹਾਦਰਾਂ ਨੇ। ਠੀਕ ਹੈ ਜੀ। ਵਰਿਆਮੀ ਮਤਲਬ ਬਹਾਦਰਾਂ ਨੇ। ਅਲਾਮੀ ਮਤਲਬ ਹੁੰਦਾ ਜੀ ਜਗਤ ਪ੍ਰਸਿੱਧ। ਅਲਾਮੀ ਮਤਲਬ ਜਗਤ ਪ੍ਰਸਿੱਧ, ਸਾਰੀ ਦੁਨੀਆ ਦੇ ਵਿੱਚ ਪ੍ਰਸਿੱਧ। ਸੁਰਗਾਮੀ ਮਤਲਬ ਸੁਰਗਾਂ ਦੇ ਰਾਹ ਵੱਲ, ਮੌਤ ਦੇ ਹਵਾਲੇ। ਹੁਣ ਦੇਖੋ, ਕਹਿੰਦੇ ਕਿ ਚੋਟ ਪਈ ਖਰਚਾਮੀ ਦਮਾ ਮੁਕਾਬਲਾ। ਹੁਣ ਕਹਿੰਦੇ ਜੇ ਖੋਤੇ ਦੇ ਚੰਮ ਨਾਲ ਜਿਹੜਾ ਹੈਗਾ ਸੀਗਾ ਤੌਸਾ ਸੀਗਾ, ਉਹ ਵੱਜਿਆ, ਚੋਟ ਪਈ। ਹੁਣ ਦੁਬਾਰਾ ਰਣਭੂਮੀ ਦੇ ਵਿੱਚ ਦੋਵੇਂ ਦਲੇ ਆਮਣੇ ਸਾਹਮਣੇ ਆ ਗਈਆਂ। ਠੀਕ ਹੈ ਜੀ। ਉਹਨਾਂ ਦੇ ਵਿੱਚ ਮੁਕਾਬਲਾ ਹੋ ਗਿਆ ਸ਼ੁਰੂ। ਫਿਰ ਕਹਿੰਦੇ ਨੇ ਘੇਰ ਲਈ ਵਰਿਆਮੀ ਦੁਰਗਾ ਆਈ ਕੇ। ਹੁਣ ਕਹਿੰਦੇ ਕਿ ਜਿਹੜੇ ਬਹਾਦਰ ਸੀਗੇ, ਠੀਕ ਹੈ ਜੀ, ਰਾਖਸ਼ ਬਹਾਦਰ ਸੀਗੇ, ਸੂਰਮੇ ਸੀਗੇ, ਉਹਨਾਂ ਨੇ ਮਾਤਾ ਦੁਰਗਾ ਨੂੰ ਘੇਰ ਲਿਆ ਆ ਕੇ। ਠੀਕ ਹੈ ਜੀ। ਉਹਨਾਂ ਨੇ ਮਾਤਾ ਦੁਰਗਾ ਨੂੰ ਘੇਰ ਲਿਆ ਚੌਹਾਂ ਪਾਸਿਆਂ ਤੋਂ। ਉਹ ਕਹਿੰਦੇ ਰਾਖਸ਼ ਬੜੇ ਅਲਾਮੀ ਭੱਜ ਨਾ ਜਾਣਦੇ। ਉਹ ਕਹਿੰਦੇ ਜਿਹੜੇ ਰਾਖਸ਼ ਸੀਗੇ ਉਹ ਵੱਡੇ ਵੱਡੇ ਅਲਾਮੀ ਸੀਗੇ। ਅਲਾਮੀ ਮਤਲਬ ਕਿਸੇ ਜਗਤ ਵਿੱਚ ਪ੍ਰਸਿੱਧ ਸੀਗੇ, ਪੂਰੇ ਸੰਸਾਰ ਦੇ ਵਿੱਚ ਪ੍ਰਸਿੱਧ ਸੀਗੇ ਕਿ ਉਹ ਜਿਹੜੇ ਹੈਗੇ ਆ ਉਹ ਹਾਰ ਮੰਨਣਾ ਨਹੀਂ ਜਾਣਦੇ, ਉਹ ਰਣਭੂਮੀ ਦੇ ਵਿੱਚੋਂ ਭੱਜਣਾ ਨਹੀਂ ਜਾਣਦੇ, ਉਹ ਬੜੇ ਤਜਰਬੇਕਾਰ ਆ, ਬੜੇ ਪ੍ਰਸਿੱਧ ਆ, ਉਹ ਪਿੱਠ ਕਰਨਾ ਨਹੀਂ ਜਾਣਦੇ, ਉਹ ਨੱਸਣਾ ਨਹੀਂ ਜਾਣਦੇ। ਠੀਕ ਹੈ ਜੀ। ਹੁਣ ਕਹਿੰਦੇ ਨੇ ਕਿ ਅੰਤ ਹੋਈ ਸੁਰਗਾਮੀ ਮਾਰੇ ਦੇਵਤੇ। ਫਿਰ ਅੰਤ 'ਚ ਕੀ ਹੋਇਆ? ਅੰਤ ਵਿੱਚ ਜਿਹੜੇ ਮਾਤਾ ਰਾਣੀ ਸੀਗੀ, ਉਹਨਾਂ ਨੇ ਰਾਖਸ਼ ਨੂੰ ਇਸ ਤਰੀਕੇ ਨਾਲ ਮਾਰਿਆ, ਇਸ ਤਰੀਕੇ ਨਾਲ ਮਾਰਿਆ ਕਿ ਉਹ ਮਰ ਮਰ ਕੇ ਕਿੱਧਰ ਜਾਣ ਲੱਗ ਪਏ? ਸੁਰਗਾਂ ਦੇ ਵੱਲ, ਸੁਰਗਾਂ ਦੇ ਰਾਹ ਪੈ ਗਏ। ਠੀਕ ਹੈ ਜੀ।
ਦੁਬਾਰਾ ਦੇਖੋ, ਜਦੋਂ ਚੋਟ ਪਈ, ਠੀਕ ਹੈ ਜੀ, ਦਲਾਂ ਦੋਹਾਂ ਦਲਾਂ ਦੇ ਮੁਕਾਬਲਾ ਦੁਬਾਰਾ ਸ਼ੁਰੂ ਹੋ ਗਿਆ। ਜਿਹੜੇ ਵੱਡੇ ਵੱਡੇ ਪ੍ਰਸਿੱਧ ਸੀਗੇ ਰਾਖਸ਼, ਉਹਨਾਂ ਨੇ ਮਾਤਾ ਦੁਰਗਾ ਨੂੰ ਆ ਕੇ ਘੇਰ ਲਿਆ। ਉਹ ਕਹਿੰਦੇ ਉਹ ਜਿਹੜੇ ਰਾਖਸ਼ ਸੀਗੇ ਇੰਨੇ ਤਜਰਬੇਕਾਰ ਸੀਗੇ, ਇੰਨੇ ਪ੍ਰਸਿੱਧ ਸੀਗੇ, ਠੀਕ ਹੈ ਜੀ। ਉਹ ਕਹਿੰਦੇ ਨੇ ਕਿ ਉਹ ਭੱਜਣਾ ਨਹੀਂ ਜਾਣਦੇ ਸੀਗੇ ਰਣ ਭੂਮੀ ਦੇ ਵਿੱਚ, ਉਹ ਸਿਰਫ ਮੁਕਾਬਲਾ ਕਰਨਾ ਜਾਣਦੇ ਸੀਗੇ। ਤੇ ਅੰਤ ਵਿੱਚ ਹੋਇਆ ਕਿ ਜਿਹੜੀ ਮਾਤਾ ਰਾਣੀ ਸੀਗੇ ਜਿਹੜੀ ਮਾਤਾ ਰਾਣੀ ਸੀਗੇ ਉਹਨਾਂ ਨੇ ਕੀ ਕਰਿਆ ਕਿ ਉਹਨਾਂ ਨੂੰ ਮਾਰ ਦਿੱਤਾ, ਤੇ ਉਹਨਾਂ ਨੇ ਇਸ ਤਰੀਕੇ ਨਾਲ ਮਾਰਿਆ ਕਿ ਉਹ ਭੱਜ ਭੱਜ ਕੇ ਕਿੱਧਰ ਜਾਣ ਲੱਗ ਪਿਆ? ਸੁਰਗਾਂ ਦੇ ਵੱਲ। ਠੀਕ ਹੈ ਜੀ। ਦੁਬਾਰਾ ਹੁਣ ਆਪਾਂ ਇਹਦੀ ਅਰਥ, ਜਿਹੜਾ ਅਰਥ ਦਿੱਤਾ ਹੋਇਆ ਉਹ ਪੜ੍ਹਦੇ ਹਾਂ। ਕਹਿੰਦੇ ਖੋਤੇ ਦੇ ਚੰਮ ਨਾਲ ਮੜਿਆ ਧੌਂਸਾ ਤੇ ਚੋਟਾਂ ਪਈਆਂ ਤੇ ਦੋਹਾਂ ਪਾਸਿਆਂ ਦੀਆਂ ਫੌਜਾਂ ਦਾ ਟਾਕਰਾ ਸ਼ੁਰੂ ਹੋ ਗਿਆ। ਬਹਾਦਰ ਰਾਖਸ਼ਾਂ ਨੇ ਦੁਰਗਾ ਨੂੰ ਚਾਰੋਂ ਪਾਸਿਆਂ ਤੋਂ ਘੇਰਾ ਲੈ ਘੇਰਾ ਪਾ ਲਿਆ। ਇਹ ਰਾਖਸ਼ ਬੜੇ ਪ੍ਰਸਿੱਧ ਭਾਵ ਤਜਰਬੇਕਾਰ ਤੇ ਸਿਆਣੇ ਸਨ। ਉਹ ਜੰਗ ਵਿੱਚੋਂ ਪਿੱਠ ਕਰਕੇ ਕਰਕੇ ਭੱਜਣਾ ਨਹੀਂ ਜਾਣਦੇ ਸਨ, ਨੱਸਣਾ ਨਹੀਂ ਜਾਣਦੇ ਸੀਗੇ, ਮਤਲਬ ਮੁਕਾਬਲਾ ਕਰਨਾ ਜਾਣਦੇ ਸੀਗੇ। ਦੇਵੀ ਨੇ ਇੰਨਾ ਘਮਸਾਨ ਯੁੱਧ ਕੀਤਾ ਕਿ ਰਾਖਸ਼ਾਂ ਨੂੰ ਇੰਨੀ ਮਾਰ ਮਾਰੀ ਕਿ ਉਹ ਮਰ ਮਰ ਕੇ ਸੁਰਗਾਂ ਨੂੰ ਜਾਣ ਲੱਗ ਗਏ। ਠੀਕ ਹੈ ਜੀ। I hope you understand it. Then come to our next passage. ਹਾਂਜੀ, ਇਹਦੇ 'ਚ ਕੀ ਕਹਿੰਦੇ ਆ? ਕਹਿੰਦੇ ਕਿ ਦੋਹਾਂ ਕੰਧਾਰਾਂ ਮੂੰਹ ਜੁੜ ਦਲ ਕੂਰੇ ਕੂਰੇ ਨਗਾਰੇ। ਠੀਕ ਹੈ ਜੀ। ਹੁਣ ਕੀ ਕਹਿੰਦੇ ਕਿ ਰਨ ਭੂਮੀ ਦੇ ਵਿੱਚ ਨਗਾਰਾ ਵੱਜਿਆ ਸੀਗਾ ਤੇ ਦੋਵੇਂ ਪਾਸੇ ਦੀਆਂ ਜਿਹੜੇ ਫੌਜਾਂ ਸੀਗੀਆਂ ਮੁੜ ਤੋਂ ਆਮੋ ਸਾਹਮਣੇ ਹੋ ਗਈਆਂ। ਠੀਕ ਹੈ, ਹਜੇ ਯੁੱਧ ਚੱਲ ਰਿਹਾ ਆ, ਠੀਕ ਹੈ, ਖਤਮ ਨਹੀਂ ਹੋਇਆ, ਯੁੱਧ ਚੱਲ ਰਿਹਾ ਆ। ਠੀਕ ਹੈ ਜੀ। ਹੁਣ ਦੇਖੋ ਇਹ ਕੀ ਕਹਿੰਦੇ ਆ ਫਿਰ, ਕਹਿੰਦੇ ਉਰੜ ਆਏ ਸੂਰਮੇ ਸਰਦਾਰ ਰਣਿਆਰੇ। ਠੀਕ ਹੈ ਜੀ। ਹੁਣ ਯੁੱਧ ਚੱਲ ਰਿਹਾ, ਦੋਹਾਂ ਧਿਰਾਂ ਆਮੋ ਸਾਹਮਣੇ ਆ ਗਈਆਂ। ਜਿਹੜੇ ਫੌਜਾਂ ਦੇ ਵੱਡੇ ਵੱਡੇ ਸਰਦਾਰ ਸੀਗੇ, ਠੀਕ ਹੈ ਜੀ, ਵੱਡੇ ਵੱਡੇ ਸਰਦਾਰ ਸੀਗੇ, ਮਤਲਬ ਉਹਨਾਂ ਦੇ ਜਿਹੜੇ ਆਗੂ ਸੀਗੇ, ਉਹ ਕੀ ਕਰਨ ਆ ਗਏ? ਰਣ ਭੂਮੀ ਵਿੱਚ ਆ ਗਏ ਆਪਣਾ ਮੁਕਾਬਲਾ ਕਰਨ ਦੇ ਲਈ। ਠੀਕ ਹੈ ਜੀ। ਰਣ ਭੂਮੀ 'ਚ ਆ ਗਏ ਆਪਣਾ ਮੁਕਾਬਲਾ ਕਰਨ ਦੇ ਲਈ। ਹਿੰਦੀ ਅਰਥਾਵਲੀ ਤੁਹਾਨੂੰ, ਚਲ ਕੋਈ ਨਹੀਂ, ਮੈਂ ਇੱਦਾਂ ਹੀ ਦੱਸ ਦੂੰਗੀ, ਹੈ ਨਾ। ਮੁਕਾਬਲਾ ਕਰਨ ਦੇ ਲਈ ਆ ਗਿਆ। ਠੀਕ ਹੈ ਜੀ। ਫਿਰ ਕੀ ਕਹਿੰਦੇ ਨੇ ਕਿ ਲੈ ਕੇ ਤੇਗਾਂ ਬਰਛੀਆਂ ਹਥਿਆਰ ਉਭਾਰੇ। ਹੁਣ ਦੇਖੋ, ਜਦੋਂ ਜਿਹੜਾ ਦੁਬਾਰਾ ਨਗਾਰਾ ਵੱਜਿਆ ਸੀਗਾ, ਦੋਨਾਂ ਦੋਨਾਂ ਧਿਰਾਂ ਆਮੋ ਸਾਹਮਣੇ ਹੋ ਗਈਆਂ। ਠੀਕ ਹੈ ਜੀ। ਉਹਨਾਂ ਦੇ ਜਿੰਨੇ ਜਿੰਨੇ ਆਗੂ ਸੀਗੇ ਸਾਰੇ ਲੜਨ ਦੇ ਲਈ ਅੱਗੇ ਆ ਗਏ। ਹੁਣ ਉਹਨਾਂ ਦੇ ਹੱਥਾਂ ਵਿੱਚ ਜੋ ਵੀ ਹਥਿਆਰ ਹੈਗੇ ਸੀ, ਠੀਕ ਹੈ ਜੀ, ਤੇਗਾਂ, ਬਰਛੀਆਂ, ਹਥਿਆਰ, ਜੋ ਵੀ ਉਹਨਾਂ ਦੇ ਹੱਥਾਂ ਵਿੱਚ ਹਥਿਆਰ ਹੈਗੇ ਸੀਗੇ, ਜੋ ਵੀ ਤਲਵਾਰਾਂ ਸੀਗੀਆਂ, ਬਰਛੀਆਂ ਸੀਗੀਆਂ, ਉਹ ਸਾਰੇ ਆਪਣੇ ਨਾਲ ਲੈ ਕੇ ਆਏ। ਟੋਪ ਪਲੇਟਾਂ ਪਾਖਰਾਂ ਗਲ ਸਜੇ ਸਵਾਰੇ। ਠੀਕ ਹੈ ਜੀ। ਹੁਣ ਕਹਿੰਦੇ ਦੇਖੋ, ਉਹਨਾਂ ਨੇ ਜੋ ਵੀ ਯੁੱਧ ਤੇ ਯੁੱਧ ਵਿੱਚ ਜਾਣ ਦੇ ਟਾਈਮ ਜੋ ਵੀ ਕੈ ਟੋਪੀ ਵਗੈਰਾ ਪਹਿਨੀ ਜਾਂਦੀ ਹੈ, ਉਹਨਾਂ ਨੇ ਆਪਣੇ ਸਰੀਰ ਨੂੰ ਢੱਕਿਆ ਹੁੰਦਾ ਤਾਂ ਜੋ ਕੋਈ ਵੀ ਉਹਨਾਂ 'ਤੇ ਵਾਰ ਹੋਵੇ ਉਹਨਾਂ ਦਾ ਅਸਰ ਨਾ ਹੋਵੇ। ਉਹ ਸਾਰਾ ਉਹ ਕੀ ਕਰ ਸੀਗੇ, ਉਹਦੇ ਨਾਲ ਸੱਜੇ ਹੋਏ ਸੀਗੇ। ਠੀਕ ਹੈ। ਉਹਨਾਂ ਨੇ ਆਪਣੇ ਆਪ ਨੂੰ ਸੱਜਿਆ ਸਵਾਰਿਆ ਹੋਇਆ ਸੀਗਾ। ਦੇਖੋ, ਫੋਰ ਦੀ ਅੰਡਰਸਟੈਂਡਿੰਗ ਪਰਪਸ, ਸਭ ਨੇ ਬਾਹੂਬਲੀ ਤਾਂ ਦੇਖੀ ਹੋਣੀ ਹੈ ਨਾ। ਬਾਹੂਬਲੀ ਵਿੱਚ ਜਦੋਂ ਯੁੱਧ ਕਰਨ ਜਾਂਦੇ, ਉਹ ਆਪਣੇ ਫੇਸ 'ਤੇ ਕਿਵੇਂ ਨਕਾਬ ਜਿਹਾ ਪਹਿਨਿਆ ਹੁੰਦਾ ਉਹਨਾਂ ਨੇ, ਹੈ ਨਾ, ਜਾਲਾ ਜਿਹਾ ਪਾਇਆ ਹੋ ਜਾਂਦਾ। ਉਸ ਤਰੀਕੇ ਨਾਲ ਅਜ਼ਿਊਮ ਕਰ ਲਓ ਕਿ ਐਵੇਂ ਦੇ ਉਹਨਾਂ ਦੀ ਉਹਨਾਂ ਨੇ ਐਵੇਂ ਦਾ ਆਪਣਾ ਪਹਿਰਾਵਾ ਕਰ ਲਿਆ ਸੀਗਾ, ਠੀਕ ਹੈ ਜੀ। ਲੈ ਕੇ ਬਰਛੀ ਦੁਰਗਾ ਸ਼ਾਹ ਬਹੁ ਦਾਨਵ ਮਾਰੇ। ਹੁਣ ਕਹਿੰਦੇ ਕਿ ਜਿਹੜੀ ਮਾਤਾ ਦੁਰਗਾ ਸੀਗੀ, ਆਹ ਵਾਲੇ ਸਾਰੇ ਰਾਖਸ਼ ਉਹਨਾਂ ਦੇ ਸਾਹਮਣੇ ਆ ਗਏ। ਜੋ ਵੀ ਉਹਨਾਂ ਨੇ ਹਥਿਆਰ ਉਠਾਣੇ ਸੀਗੇ, ਹਥਿਆਰ ਉਠਾ ਲਏ। ਜੋ ਵੀ ਉਹਨਾਂ ਨੇ ਆਪਣੇ ਆਪ ਨੂੰ ਕਵਰ ਅਪ ਕਰਨਾ ਸੀਗਾ, ਜੋ ਵੀ ਟੋਪੀਆਂ ਲਗਾਉਣੀਆਂ ਸੀਗੀਆਂ, ਆਪਣੇ ਆਪ ਨੂੰ ਕਵਰ ਕਰਿਆ, ਉਹ ਉਹ ਸਭ ਕੰਮ ਕਰਕੇ ਮਾਤਾ ਰਾਣੀ ਦੇ ਸਾਹਮਣੇ ਆ ਗਏ। ਫਿਰ ਮਾਤਾ ਰਾਣੀ ਨੇ ਕੀ ਕੀਤਾ? ਆਪਣੀ ਬਰਛੀ ਲੈ ਕੇ, ਮਤਲਬ ਜੋ ਆਪਣਾ ਉਹਨਾਂ ਦਾ ਮਾਤਾ ਰਾਣੀ ਦਾ ਹਥਿਆਰ ਸੀਗਾ, ਉਹਨਾਂ ਨੇ ਆਪਣੇ ਹਥਿਆਰ ਲੈ ਕੇ ਦਾਨਵ ਨੂੰ ਮਾਰਿਆ, ਠੀਕ ਹੈ ਜੀ, ਰਾਖਸ਼ਾਂ ਨੂੰ ਮਾਰਿਆ। ਚੜੇ ਹੱਥ ਗੱਜ ਘੋੜਈਏ ਮਾਰ ਭੂਈ ਤੇ ਡਾਰੇ। ਦੇਖੋ, ਹੁਣ ਕਹਿੰਦੇ ਨੇ ਕਿ ਰੱਥੀ, ਮਤਲਬ ਜੋ ਰੱਥਾਂ ਤੇ ਚੜੇ ਹੋਏ ਸੀਗੇ, ਘੋੜਿਆਂ ਤੇ ਚੜੇ ਹੋਏ ਸੀਗੇ, ਹਾਥੀਆਂ ਤੇ ਚੜੇ ਹੋਏ ਸੀਗੇ, ਸਾਰਿਆਂ ਨੂੰ ਮਾਰਿਆ ਤੇ ਸਾਰਿਆਂ ਨੂੰ ਕੀ ਕਰਤਾ? ਧਰਤੀ ਤੇ ਡੇਗ ਦਿੱਤਾ, ਠੀਕ ਹੈ ਜੀ, ਸੁੱਟ ਦਿੱਤਾ ਧਰਤੀ ਦੇ ਉੱਪਰ। ਜੋ ਹਲਵਾਈ ਸੀਖ ਨਵੀਨੇ ਵੜੇ ਉਤਾਰੇ ਹੈ ਕਿ ਦੇਖੋ, ਹੁਣ ਇਹਦੇ ਵਿੱਚ ਕਹਿੰਦੇ ਕਿ ਜਿਵੇਂ ਹਲਵਾਈ ਦੀ, ਤੁਸੀਂ ਮੇਬੀ ਇੱਕ ਮੈਂ ਤੁਹਾਨੂੰ ਨਾ ਸ਼ੇਪ ਬਣਾ ਕੇ ਦਿਖਾਣੀ, ਮੇਬੀ ਤੁਹਾਨੂੰ ਜ਼ਿਆਦਾ ਅੰਡਰਸਟੈਂਡਿੰਗ ਹੋ ਜਾਏ। ਦੇਖੋ, ਆਪਣੇ ਤਾਂ ਫਿਲਹਾਲ ਮੈਂ ਇੱਥੇ ਨਹੀਂ ਦੇਖਿਆ, ਬਟ ਚਾਈਨਾ ਦੇ ਉੱਪਰ ਨਾ ਐਵੇਂ ਇੱਕ ਸੋਟੀ ਜਿਹੀ ਬਣੀ ਹੁੰਦੀ ਹੈ, ਠੀਕ ਹੈ, ਤੇ ਉਹਦੇ ਉੱਤੇ ਫਰੂਟ ਨਾ ਐਵੇਂ ਟੰਗਿਆ ਹੁੰਦਾ, ਉਹਨੂੰ ਅੱਗ ਦੇ ਉੱਪਰ ਜਲਾਉਂਦੇ ਨੇ, ਠੀਕ ਹੈ, ਇੱਦਾਂ ਦਾ, ਠੀਕ ਹੈ, ਇਹਨੂੰ ਅੱਗ ਉੱਪਰ ਜਲਾਉਂਦੇ ਨੇ। ਆਹ ਵਾਲੀ ਗੱਲ ਕਰ ਰਹੇ, ਮਤਲਬ ਜਿਵੇਂ ਹਲਵਾਈ ਦੀ ਬਰਛੀ ਦੇ ਉੱਪਰ ਟੰਗਿਆ ਹੁੰਦਾ ਨਾ ਫਰੂਟ ਤੇ ਉਹਨੂੰ ਜਲਾਉਂਦਾ, ਤੇ ਇਸ ਤਰੀਕੇ ਦੀ ਮਾਤਾ ਇਸ ਤਰੀਕੇ ਨਾਲ ਮਾਤਾ ਰਾਣੀ ਦੀ ਤਲਵਾਰ ਦੇ ਉੱਪਰ ਉਹ ਜਿਹੜੇ ਰਾਖਸ਼ ਟੰਗੇ ਹੋਏ ਸੀਗੇ। I hope ਤੁਹਾਨੂੰ ਸਮਝ ਆ ਗਈ ਹੋਏਗੀ, ਮਤਲਬ ਮੈਂ ਆਪਣੇ ਵੱਲੋਂ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਫਿਲਹਾਲ ਆਹ ਜਿਹੜਾ ਮੈਂ ਦੇਖਿਆ ਨਾ, ਉਹ ਤਾਂ ਹੋਰ ਆ, ਉਹ ਆਪਾਂ ਗੁਰੂ ਜੀ ਦੀ ਬਾਣੀ ਕਰ ਰਹੇ ਤਾਂ ਆਪਾਂ ਉਹ ਵਾਲਾ ਨਾਮ ਨਹੀਂ ਲੈਂਦੇ, ਠੀਕ ਹੈ, ਉਹ ਪਾਪ ਹੋ ਜਾਣਾ। ਸਮਝ ਆ ਗਈ ਤੁਹਾਨੂੰ? ਦੇਖੋ, ਲਾਸਟ ਵਾਲੀ ਜੇ ਲਾਈਨ ਸਮਝਾਈ ਤਾਂ ਬਹੁਤ ਵਧੀਆ ਗੱਲ ਆ, ਬਾਕੀ ਮੈਂ ਤੁਹਾਨੂੰ ਟਰਾਈ ਜ਼ਰੂਰ ਕੀਤਾ ਸਮਝਾਉਣ ਦੇ ਲਈ। ਹਾਂਜੀ, ਅੱਗੇ ਵਾਲੇ ਪੈਸੇਜ ਤੇ ਆ ਜਾਓ। ਹਾਂਜੀ, ਆ ਜਾਓ। ਹੁਣ ਕਹਿੰਦੇ ਕਿ ਦੋਹਾਂ ਕੰਧਾਰਾਂ ਮੁੜ ਮੂੰਹ ਜੁੜੇ ਨਾਲ ਤੌਸਾ ਭਾਰੀ, ਠੀਕ ਹੈ ਜੀ। ਹੁਣ ਕਹਿੰਦੇ ਤੌਸਾ ਫਿਰ ਵੱਜਿਆ, ਧੌਲਾ ਫਿਰ ਵੱਜਿਆ, ਨਗਾਰੇ ਫਿਰ ਵੱਜੇ, ਫਿਰ ਦੋਹਾਂ ਧਿਰਾਂ ਸਾਹਮਣੇ ਆਹਮੋ ਸਾਹਮਣੇ ਆ ਗਈਆਂ। ਹੁਣ ਕਹਿੰਦੇ ਕਿ ਲੈ ਭਗਉੰਤੀ ਦੁਰਗਾ ਸ਼ਾਹ ਵਰਜਾ ਗਨ ਭਾਰੀ। ਹੁਣ ਕੀ ਕਹਿੰਦੇ ਕਿ ਜਦੋਂ ਦੋਹਾਂ ਧਿਰਾਂ ਆਪਣੇ ਸਾਹਮਣੇ ਆ ਗਈਆਂ, ਨਗੌੜਾ ਵੱਜਿਆ, ਤੇ ਜਿਹੜੀ ਮਾਤਾ ਰਾਣੀ ਸੀਗੇ, ਉਹਨਾਂ ਨੇ ਕੀ ਕੀਤੀ ਕਿ ਆਪਣੇ ਹੱਥ ਦੇ ਵਿੱਚ ਨਾ ਤਲਵਾਰ ਪਕੜ ਲਈ। ਭਗੌਤੀ ਦਾ ਮਤਲਬ ਹੁੰਦਾ ਜੀ ਤਲਵਾਰ, ਠੀਕ ਹੈ ਜੀ, ਭਗੌਤੀ ਦਾ ਮਤਲਬ ਹੁੰਦਾ ਜੀ ਤਲਵਾਰ। ਤਲਵਾਰ ਉਹਨਾਂ ਨੇ ਪਕੜੀ। ਤਲਵਾਰ ਕੀ ਸੀਗੀ? ਚਮਕਦਾਰ ਸੀਗੀ ਤੇ ਵਰਜ ਗਰਜ ਕੇ ਕਹਿ ਲਓ ਆਏ, ਠੀਕ ਹੈ ਜੀ। ਹੱਥ ਕੇ ਹੱਥ ਤੇ ਫੜੀ ਤਲਵਾਰ ਚਮਕਦਾਰੀ, ਉਹ ਫੜ ਕੇ ਤਿੱਖੀ ਤਲਵਾਰ ਮਾਤਾ ਰਾਣੀ ਆਹ ਮੈਦਾਨ ਦੇ ਵਿੱਚ ਆਏ। ਲਈ ਰਾਜੇ ਸੁਭ ਨੇ ਰਤ ਪੀਆ ਪਿਆਰੀ, ਠੀਕ ਹੈ ਜੀ। ਹੁਣ ਦੇਖੋ, ਆਹ ਪਹਿਲਾਂ ਥੋੜ੍ਹਾ ਪੜ੍ਹ ਲਓ, ਫਿਰ ਮੈਂ ਤੁਹਾਨੂੰ ਡਿਟੇਲ 'ਚ ਦੱਸਦੀ ਹਾਂ। ਸੁੰਭੋਂ ਪਲ ਡਿੱਗਿਆ ਉਪਮਾ ਵਿਚਾਰੀ। ਦੇਖੋ, ਹੁਣ ਇਹਦੇ ਵਿੱਚ ਕੀ ਕਹਿ ਰਹੇ ਨੇ ਕਿ ਜਦੋਂ ਰਣ ਭੂਮੀ ਵਿੱਚ ਨਗਾਰਾ ਵੱਜਿਆ, ਦੋਹਾਂ ਹੀ ਧਿਰਾਂ ਫਿਰ ਸਾਹਮਣੇ ਆਹਮੋ ਸਾਹਮਣੇ ਹੋ ਗਈਆਂ, ਦੋਹਾਂ ਪਾਸਿਆਂ ਦੀਆਂ ਫੌਜਾਂ ਦੇ ਵਿੱਚ ਦੁਬਾਰਾ ਟਾਕਰਾ ਸ਼ੁਰੂ ਹੋ ਗਿਆ। ਇਹਦੇ 'ਚ ਜਿਹੜੇ ਮਾਤਾ ਰਾਣੀ ਸੀਗੇ, ਉਹਨਾਂ ਦੇ ਹੱਥ ਵਿੱਚ ਕੀ ਸੀਗੀ? ਤਿੱਖੀ ਤੇ ਚਮਕਦਾਰ ਤਲਵਾਰ ਸੀਗੀ ਹੱਥ ਦੇ ਵਿੱਚ, ਠੀਕ ਹੈ ਜੀ। ਹੁਣ ਕਹਿੰਦੇ ਨੇ ਕਿ ਉਹਨਾਂ ਨੇ ਹੱਥ ਵਿੱਚ ਤਲਵਾਰ ਲੈ ਕੇ ਸੁਭ ਨੂੰ ਮਾਰੀ ਤੇ ਜਿਹਦਾ ਨਾਲ ਲਹੂ ਪਿਆਸਿਆਂ ਵਾਂਗ ਪੀਤਾ। ਦੇਖੋ, ਹੁਣ ਇੱਥੋਂ ਆਪਾਂ ਨੂੰ ਕੀ ਪਤਾ ਚੱਲ ਰਿਹਾ ਕਿ ਇਹ ਜਿਹੜਾ ਯੁੱਧ ਹੋ ਰਿਹਾ, ਇਹ ਸੁਭ ਨਸੁਭ, ਠੀਕ ਹੈ ਜੀ, ਦੋ ਭਰਾ ਸੀਗੇ, ਠੀਕ ਹੈ, ਸੁਭ ਨਸੁਭ ਦੋ ਭਰਾ ਸੀਗੇ ਜੋ ਕਿ ਰਾਖਸ਼ ਸੀਗੇ ਤੇ ਇਹਨਾਂ ਦਾ ਮੁਕਾਬਲਾ ਦੇਵੀ ਨੇ ਕੀਤਾ ਸੀਗਾ। ਦੇਖੋ, ਸਭ ਤੋਂ ਪਹਿਲਾਂ ਇਹਦੀ ਜੋ ਥੋੜ੍ਹੀ ਬਹੁਤੀ ਮੈਨੂੰ ਸਟੋਰੀ ਪਤਾ ਹੈ, ਸਭ ਤੋਂ ਪਹਿਲਾਂ ਇਹਨਾਂ ਦਾ ਮੁਕਾਬਲਾ ਸੁਭ ਨਸੁਭ ਦਾ ਇੰਦਰ ਦੇਵ ਨਾਲ ਹੋਇਆ ਸੀਗਾ, ਠੀਕ ਹੈ ਜੀ, ਦੇਵਤਿਆਂ ਦੇ ਨਾਲ ਹੋਇਆ ਸੀ। ਜਦੋਂ ਦੇਵਤੇ ਇਹਨਾਂ ਤੋਂ ਰਾਖਸ਼ਾਂ ਤੋਂ ਹਾਰ ਗਿਆ, ਫਿਰ ਉਹ ਲੈ ਗਏ ਮਾਤਾ ਰਾਣੀ ਕੋਲ ਕਿ ਮਾਤਾ ਰਾਣੀ ਨੂੰ ਆਪਣਾ ਜੋ ਵੀ ਦੁੱਖੜਾ ਸੁਣਾਇਆ ਕਿ ਮਾਤਾ ਰਾਣੀ ਸਾਡੇ ਸਵਰਗ ਲੋਕ 'ਤੇ ਕਬਜ਼ਾ ਕਰ ਰਹੇ ਨੇ, ਠੀਕ ਹੈ। ਫਿਰ ਮਾਤਾ ਰਾਣੀ ਆਏ ਸੀਗੇ ਇਹਨਾਂ ਦੇ ਨਾਲ ਲੜਨ ਦੇ ਲਈ ਤੇ ਉਹ ਵਾਲੇ ਯੁੱਧ ਦਾ ਵਰਣਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚੰਡੀ ਦੀ ਵਾਰ ਦੇ ਵਿੱਚ ਕੀਤਾ ਆ। ਇਹਦੇ ਪਿੱਛੇ ਆਹ ਸਟੋਰੀ ਆ, ਠੀਕ ਹੈ। ਦੇਖੋ, ਦੋਹਾਂ ਕਧਾਰਾਂ ਮੁੜ ਜੁੜ ਆਏ ਤੌਸਾ ਭਾਰੀ, ਲੈ ਭਗਵੰਤੀ ਦੁਰਗਾ ਸ਼ਾਹ ਵਰਜਾ ਗਨ ਭਾਰੀ, ਲਾਈ ਰਾਜੇ ਸੁਭ ਨੂੰ ਰਤ ਪੀਏ ਪਿਆਰੀ। ਦੇਖੋ, ਹੁਣ ਕਹਿੰਦੇ ਨੇ ਕਿ ਜਦੋਂ ਨਗਾਰਾ ਵੱਜਿਆ, ਦੋਹਾਂ ਤੇ ਆਹਮੋ ਸਾਹਮਣੇ ਆ ਗਈਆਂ, ਮਾਤਾ ਰਾਣੀ ਨੇ ਹੱਥ ਵਿੱਚ ਤਲਵਾਰ ਲਈ, ਠੀਕ ਹੈ, ਚਮਕਦਾਰ ਤੇ ਤਿੱਖੀ ਤਲਵਾਰ ਲਈ ਤੇ ਉਹਨਾਂ ਨੇ ਸੁਭ ਨੂੰ ਮਾਰੀ, ਠੀਕ ਹੈ ਜੀ, ਸੁਭ ਦੇ ਪੇਟ ਵਿੱਚ ਮਾਰੀ। ਇਹਦੇ ਨਾਲ ਕੀ ਹੋਇਆ ਕਿ ਉਹਦਾ ਲਹੂ ਨਿਕਲਣ ਲੱਗ ਪਿਆ ਤੇ ਮਾਤਾ ਰਾਣੀ ਨੇ ਪਿਆਸਿਆਂ ਦੇ ਵਾਂਗ ਉਹਨਾਂ ਦਾ ਲਹੂ ਪੀਤਾ, ਠੀਕ ਹੈ ਜੀ, ਪਿਆਸਾਂ ਦੇ ਵਾਂਗ ਉਹਦਾ ਲਹੂ ਪੀਤਾ, ਠੀਕ ਹੈ ਜੀ। ਹੁਣ ਕਹਿੰਦੇ ਨੇ ਕਿ ਇਹਦੇ ਨਾਲ ਕੀ ਹੋਇਆ, ਜਿਹੜਾ ਕੋ ਜਿਹੜਾ ਸੁਭ ਸੁਭ ਸੀਗਾ, ਠੀਕ ਹੈ, ਸੁਭ ਰਾਖਸ਼ਾ ਸੀ ਰਾਖਸ਼ ਸੀਗਾ, ਉਹ ਕੀ ਕਰਿਆ ਕਿ ਜੇ ਜਿਸ ਘੋੜੇ 'ਤੇ ਉਹ ਬੈਠਿਆ ਸੀਗਾ ਉਹਦੀ ਕਾਠੀ ਤੋਂ ਡਿੱਗ ਪਿਆ, ਥੱਲੇ ਡਿੱਗ ਪਿਆ। ਹੁਣ ਕਹਿੰਦੇ ਕਿ ਸੁਭ ਪਾਲਨੋਂ ਡਿੱਗਿਆ ਉਪਮਾ ਵਿਚਾਰੀ, ਠੀਕ ਹੈ ਜੀ। ਹੁਣ ਉੱਪਰੋਂ ਡਿੱਗ ਪਿਆ, ਉਹਦੀ ਜੋ ਵੀ ਉਪਮਾ ਸੀਗੀ, ਠੀਕ ਹੈ ਜੀ। ਉਪਮਾ ਦਾ ਮਤਲਬ ਹੁੰਦਾ ਜੀ ਉਪਮਾ ਉਪਮਾ ਮਤਲਬ ਹੁੰਦਾ ਕਿ ਕਿਸੇ ਦੀ ਸਿਚੁਏਸ਼ਨ ਨੂੰ ਦੇਖ ਕੇ ਨਾ ਕਿ ਆਪਾਂ ਉਹਦੇ ਬਾਰੇ ਕੁਛ ਕਹਿਣਾ, ਠੀਕ ਹੈ ਜੀ। ਕਿਸੇ ਨੂੰ ਉਹਦੇ ਹਾਲਾਤ 'ਤੇ ਵੇਖ ਕੇ ਉਹਨੂੰ ਆਪਾਂ ਉਹਦੇ ਬਾਰੇ ਕੁਛ ਕਹਿਣਾ, ਠੀਕ ਹੈ। ਇਹਦੇ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਨੇ ਇਹ ਲਿਖਿਆ, ਕਹਿੰਦੇ ਕਿ ਹੁਣ ਉਹ ਕਾਠੀ ਤੋਂ ਡਿੱਗ ਪਿਆ, ਉਹਦੇ ਪੇਟ ਵਿੱਚ ਤਲਵਾਰ ਵੱਜੀ, ਉਹਦਾ ਖੂਨ ਨਿਕਲ ਗਿਆ, ਠੀਕ ਹੈ ਜੀ। ਹੁਣ ਉਹ ਡਿੱਗਿਆ ਤੇ ਮਾਤਾ ਰਾਣੀ ਨੇ ਉਹਦਾ ਲਹੂ ਕੀ ਕੀਤਾ? ਪਿਆਸਿਆਂ ਦੇ ਨਾਲ ਪੀਤਾ। ਹੁਣ ਕਹਿੰਦੇ ਨੇ ਕਿ ਇਹਨੂੰ ਦੇਖ ਕੇ ਸ਼੍ਰੀ ਗੁਰੂ ਗੋਬਿੰਦ ਸਿੰਘ ਦੇ ਵਿੱਚ ਮਨ ਦੇ ਵਿੱਚ ਵਿਚਾਰ ਕੀ ਆਇਆ? ਕਹਿੰਦੇ ਕਿ ਡੁੱਬ ਰਤ ਨਾਹਲ ਨਿਕਲੀ ਬਰਛੀ ਦੁਧਾਰੀ, ਜਾਣ ਰਜਾਂਦੀ ਉਤਰੀ ਪੈਣ ਸੂਹੀ ਸਾਰੀ। ਹੁਣ ਇਹ ਕਹਿੰਦੇ ਨੇ ਕਿ ਜਿਵੇਂ ਕਿ ਉਪਮਾ ਦੇ ਵਿੱਚ ਕੀ ਲਿਖਦੇ ਨੇ ਕਿ ਜਿਵੇਂ ਕਿ ਜਿਹੜੀ ਸੁਭ ਦੇ ਖੂਨ ਦੇ ਵਿੱਚੋਂ ਮਾਤਾ ਰਾਣੀ ਦੀ ਜਿਹੜੀ ਬਰਛੀ ਸੀਗੀ ਉਹ ਨਿਕਲੀ ਉਹ ਨਿਕਲੀ ਜਿਵੇਂ ਕਿ ਇੱਕ ਰਾਜ ਰਾਜ ਘਰਾਣੇ ਦੀ ਲੜਕੀ ਲਾਲ ਸਾੜੀ ਦੇ ਵਿੱਚ ਨਿਕਲਦੀ ਹੈ, ਠੀਕ ਹੈ ਜੀ। ਹੁਣ ਦੁਬਾਰਾ ਦੇਖਦੇ ਹਾਂ, ਲਿਸਨ ਟੂ ਮੀ ਕੇਅਰਫੁਲੀ। ਦੇਖੋ, ਜਸਟ ਇੱਕ ਦੋ ਲਾਈਨ 'ਚ ਮੈਂ ਤੁਹਾਨੂੰ ਦੱਸਦੀ ਹਾਂ। ਕਹਿੰਦੇ ਕਿ ਜਦੋਂ ਨਗਾਰਾ ਵੱਜਿਆ, ਦੋਹੇ ਧਿਰਾਂ ਆਹਮੋ ਸਾਹਮਣੇ ਆਈਆਂ ਤੇ ਮਾਤਾ ਰਾਣੀ ਦੇ ਹੱਥ ਵਿੱਚ ਤਿੱਖੀ ਤਲਵਾਰ ਸੀਗੀ। ਉਹਨਾਂ ਨੇ ਰਾਖਸ਼ ਸੁਭ ਦੇ ਪੇਟ ਦੇ ਵਿੱਚ ਮਾਰੀ, ਠੀਕ ਹੈ ਜੀ। ਉਹ ਘੋੜੇ ਤੇ ਚੜ੍ਹਿਆ ਹੋਇਆ ਸੀਗਾ ਤੇ ਨੀਚੇ ਡਿੱਗ ਗਿਆ। ਤੇ ਇਹਨੂੰ ਦੇਖ ਕੇ ਸ਼੍ਰੀ ਗੁਰੂ ਗੋਬਿੰਦ ਸਿੰਘ ਦੇ ਮਨ ਵਿੱਚ ਵਿਚਾਰ ਆਇਆ ਕਿ ਉਹ ਉਹਨਾਂ ਦੇ ਜਿਹੜੇ ਖੂਨ ਨਾਲ ਲਿਬੜੀ ਹੋਈ ਤਲਵਾਰ ਇਉਂ ਬਾਹਰ ਨਿਕਲੀ ਹੈ ਸੁਭ ਦੇ ਸਰੀਰ ਦੇ ਵਿੱਚੋਂ, ਜਿਵੇਂ ਕਿ ਕੋਈ ਰਾਜ ਘਰਾਣੇ ਦੀ ਲੜਕੀ ਲਾਲ ਸਾੜੀ ਪਹਿਨ ਕੇ ਨਿਕਲਦੀ ਆ, ਠੀਕ ਆ। ਆਹ ਇਹਦਾ ਮੀਨਿੰਗ ਆ ਟੋਟਲ ਪੈਸੇਜ ਦਾ। ਨੈਕਸਟ ਤੇ ਦੇਖਦੇ ਹਾਂ। ਦੇਖੋ, ਤੌਸਾ ਦਾ ਮਤਲਬ ਹੁੰਦਾ ਜੀ ਨਗਾਰਾ, ਵਰਜਾਗਨ ਹੁੰਦਾ ਜੀ ਤਲਵਾਰ, ਪਾਲਣੋ ਕਾਠੀ ਤੋਂ, ਰਜਾਂਦੀ ਰਾਇਜ਼ਾਦੀ ਸ਼ਹਿਜ਼ਾਦੀ, ਸੂਹੀ ਮਤਲਬ ਲਾਲ ਸਾੜੀ। ਦੇਖੋ, ਮੈਂ ਤੁਹਾਨੂੰ ਇੱਕ ਵੀ ਦੱਸਿਆ ਨਾ ਭਗੌਤੀ। ਦੇਖੋ ਜੀ, ਭਗੌਤੀ ਦਾ ਮਤਲਬ ਹੀ ਹੁੰਦਾ, ਹੁਣ ਭਗੌਤੀ ਦਾ ਮਤਲਬ ਹੁੰਦਾ ਕਿ ਲੜਨ ਵਾਲਾ ਤਲਵਾਰ, ਠੀਕ ਹੈ ਜੀ। ਭਗੌਤੀ ਦਾ ਮਤਲਬ ਮੇਰੇ ਅਕੋਰਡਿੰਗ ਤਲਵਾਰ ਹੀ ਹੋਏਗੀ, ਕਿਉਂਕਿ ਇੱਥੇ ਜ਼ਿਆਦਾ ਮੀਨਿੰਗ ਉਹਨਾਂ ਨੇ ਦਿੱਤੇ ਨਹੀਂ ਹੋਏ। ਜੈ ਸ਼ਿਵ ਸ਼ੰਕਰ। ਠੀਕ ਹੈ, ਤਲਵਾਰ ਹੀ ਹੋਏਗਾ ਜੀ, ਵਰਜਗਨ ਵੀ ਤਲਵਾਰ ਹੋਏਗਾ। ਹਾਂਜੀ, ਆਜੋ। ਇਹ ਵਾਲਾ ਪੈਸੇਜ ਆਪਣਾ ਓਨਲੀ ਟੂ ਪੈਸੇਜ ਪੈਂਡਿੰਗ ਰਹਿ ਗਏ। ਹੁਣ ਇਹਦੇ ਵਿੱਚ ਕੀ ਕਹਿੰਦੇ ਨੇ, ਪਹਿਲਾਂ ਇਹਦੀ ਅਰਥਾਵਲੀ ਪੜ੍ਹਦੇ ਆਪਾਂ, ਠੀਕ ਹੈ ਜੀ। ਸਬਾਹੀ ਦਾ ਮਤਲਬ ਹੁੰਦਾ ਜੀ ਸਵੇਰ ਵੇਲੇ ਤੋਂ। ਪੁਜੰਤੇ ਦਾ ਮਤਲਬ ਹੁੰਦਾ ਜੀ ਪਹਿਨੇ, ਪਕੜ ਲੈ, ਠੀਕ ਹੈ ਜੀ। ਪੁਜੰਤੇ ਦਾ ਮਤਲਬ ਹੁੰਦਾ ਜੀ ਪਹਿਨੇ, ਪਕੜ ਲੈ। ਗਹਿ ਦਾ ਮਤਲਬ ਹੁੰਦਾ ਜੀ ਮਜ਼ਬੂਤੀ ਦੇ ਨਾਲ, ਠੀਕ ਹੈ ਜੀ। ਗਹਿ ਦਾ ਮਤਲਬ ਕੀ ਹੁੰਦਾ ਜੀ? ਮਜ਼ਬੂਤੀ ਦੇ ਨਾਲ। ਨੈਕਸਟ ਕੀ ਦੇਖੋ, ਸੰਘਾਰਿਆ ਦਾ ਮਤਲਬ ਕੀ ਹੁੰਦਾ ਜੀ? ਕਤਲ ਕੀਤਾ। ਸੰਘਾਰਿਆ ਦਾ ਮਤਲਬ ਕੀ ਹੁੰਦਾ ਜੀ? ਕਤਲ ਕੀਤਾ। ਵਥ ਦਾ ਮਤਲਬ ਕੀ ਹੁੰਦਾ ਜੀ? ਵਸਤੂ ਜਾਂ ਫਿਰ ਵੱਡੇ। ਵਥ ਦਾ ਮਤਲਬ ਕੀ ਹੁੰਦਾ ਜੀ? ਵਸਤੂ ਜਾਂ ਫਿਰ ਵੱਡੇ। ਸਾਹੀ ਦਾ ਮਤਲਬ ਕੀ ਹੁੰਦਾ ਜੀ? ਸ਼ਾਹਾਂ ਵਰਗੇ, ਠੀਕ ਹੈ। ਸਾਹੀ ਸਾਹੀ ਦਾ ਮਤਲਬ ਕੀ ਹੁੰਦਾ ਜੀ? ਸ਼ਾਹਾਂ ਵਰਗੇ। ਕੁੜੂਚੇ ਦਾ ਮਤਲਬ ਕੀ ਹੁੰਦਾ ਜੀ? ਪੂਲੇ ਜਾਂ ਫਿਰ ਘਾਹ ਦੇ ਕੁੱਚੇ, ਠੀਕ ਹੈ ਜੀ। ਮੈਨੂੰ ਪਤਾ ਤੁਹਾਨੂੰ ਇਹਦੀ ਵੀ ਮੀਨਿੰਗ ਨਹੀਂ ਸਮਝ ਆਈ, ਕਿਉਂਕਿ ਅਜੀਬ ਜਿਹੀ ਮੀਨਿੰਗ ਹੈਗੇ ਆ ਇਹ, ਹਨਾ। ਕੋਈ ਨਹੀਂ, ਆਪਾਂ ਪੈਸੇਜ ਪੜ੍ਹਦੇ ਹਾਂ, ਫਿਰ ਆਪਣਾ ਅੰਡਰਸਟੈਂਡਿੰਗ ਵਧੀਆ ਹੋ ਜਾਏਗੀ। ਦੇਖੋ, ਹੁਣ ਪੈਸੇਜ ਪੜ੍ਹੋ। ਕੀ ਕਹਿੰਦੇ ਆ ਕਿ ਦੁਰਗਾ ਅਤੇ ਦਾਨਵੀ ਭੇੜ ਪਾਈ ਸਬਾਹੀ, ਠੀਕ ਹੈ ਜੀ। ਉਹ ਕਹਿੰਦੇ ਨੇ ਮਾਤਾ ਦੁਰਗਾ ਤੇ ਦਾਨਵਾਂ ਦੇ ਵਿਚਕਾਰ ਸਵੇਰ ਤੋਂ ਹੀ ਯੁੱਧ ਹੋ ਰਿਹਾ ਸੀਗਾ, ਠੀਕ ਹੈ ਜੀ। ਦੁਰਗਾ ਤੇ ਰਾਖਸ਼ਾਂ ਦੇ ਵਿਚਕਾਰ ਸਵੇਰ ਤੋਂ ਹੀ ਯੁੱਧ ਹੋ ਰਿਹਾ ਸੀਗਾ, ਠੀਕ ਹੈ ਜੀ। ਹੁਣ ਦੇਖੀਏ, ਸ਼ਸਤਰ ਪੁਜੁਤੇ ਦੁਰਗਾ ਸਾਹ ਗਹਿ ਸਭਨੀ ਬਾਹੀ, ਠੀਕ ਹੈ ਜੀ। ਸਭਨੀ ਮਤਲਬ ਹੁੰਦਾ ਸਾਰਾ, ਬਾਹਾਂ ਦੇ ਵਿੱਚ ਮਾਤਾ ਰਾਣੀ ਕੋਲ ਜਿੰਨੇ ਸ਼ਸਤਰ ਸੀਗੇ ਉਹਨਾਂ ਨੇ ਆਪਣੀਆਂ ਸਾਰੀਆਂ ਬਾਹਾਂ ਦੇ ਵਿੱਚ ਲੈ ਲਏ, ਠੀਕ ਹੈ ਜੀ। ਹੁਣ ਜਾਂ ਫਿਰ ਯੁੱਧ ਦੁਬਾਰਾ ਸ਼ੁਰੂ, ਮਤਲਬ ਦੁਬਾਰਾ ਨਹੀਂ, ਮਤਲਬ ਸਵੇਰ ਤੋਂ ਯੁੱਧ ਚੱਲ ਰਿਹਾ ਹੈ। ਹੁਣ ਯੁੱਧ ਦੇ ਵਿੱਚ ਕਿਹਦਾ ਕਿਹਨਾਂ ਨਾਲ ਮੁਕਾਬਲਾ ਹੋ ਰਿਹਾ ਮਾਤਾ ਰਾਣੀ ਦਾ? ਸੁਭ ਤੇ ਨਿਸੁਭ ਦੇ ਨਾਲ, ਠੀਕ ਹੈ ਜੀ। ਉਹ ਵਾਲਾ ਵਿਊ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੱਸ ਰਹੇ ਨੇ ਕਿ ਮਾਤਾ ਰਾਣੀ ਨੇ ਆਪਣੇ ਜਿੰਨੇ ਹੱਥ ਹੈਗੇ ਸੀਗੇ, ਠੀਕ ਹੈ ਜੀ, ਆਪਾਂ ਵੈਸੇ ਪਿਕਚਰ 'ਚ ਅੱਠ ਹੱਥ ਵੇਖਦੇ ਹਾਂ, ਉਹਨਾਂ ਨੇ ਅੱਠ ਹੱਥਾਂ ਦੇ ਵਿੱਚ ਹੀ ਜਿੰਨੇ ਉਹਨਾਂ ਦੇ ਸ਼ਸਤਰ ਸੀਗੇ ਲੈ ਲਏ। ਸ਼ੁਭ ਨਿਸੁਭ ਸੰਘਾਰਿਆ ਵਥ ਜਿਹੀ ਸਾਹੀ, ਠੀਕ ਹੈ ਜੀ। ਹੁਣ ਕਹਿੰਦੇ ਨੇ ਸ਼ੁਭ ਤੇ ਨਿਸੁਭ ਜੋ ਕਿ ਸੀਗੇ ਰਾਖਸ਼ ਸੀਗੇ, ਉਹਨਾਂ ਦਾ ਉਹਨਾਂ ਨੇ ਸੰਘਾਰ ਕਰ ਦਿੱਤਾ। ਉਹਨਾਂ ਦਾ ਕੀ ਕਰ ਦਿੱਤਾ? ਉਹਨਾਂ ਨੇ ਉਹਨਾਂ ਦਾ ਕਤਲ ਕਰ ਦਿੱਤਾ, ਠੀਕ ਹੈ ਜੀ। ਜੋ ਕਿ ਵੱਡੇ ਵੱਡੇ ਸੀਗੇ, ਕੀ ਸੀਗੇ? ਸ਼ਾਹਾਂ ਵਰਗੇ ਸੀਗੇ, ਬਹੁਤੇ ਮਤਲਬ ਬਹੁਤ ਸ਼ਕਤੀਆਂ ਦੇ ਮਾਲਕ ਸੀਗੇ ਉਹ, ਠੀਕ ਹੈ ਜੀ, ਬੇਸ਼ੁਮਾਰ ਵਸਤੂਆਂ ਦੇ ਮਾਲਕ ਸੀਗੇ। ਉਹਨਾਂ ਦਾ ਮਾਤਾ ਰਾਣੀ ਨੇ ਸੰਘਾਰ ਕਰ ਦਿੱਤਾ, ਠੀਕ ਹੈ ਜੀ। ਫੌਜਾਂ ਰਾਖਸ਼ੀਆਂ ਦੇਖ ਰੋਵਣ ਤਾਹੀਂ। ਹੁਣ ਕਹਿੰਦੇ ਕਿ ਇਹ ਦੇਖ ਕੇ ਜਦੋਂ ਸੁਭ ਤੇ ਨਿਸੁਭ ਦਾ ਸੰਘਾਰ ਹੋਇਆ, ਉਹਨਾਂ ਦਾ ਕਤਲ ਹੋਇਆ, ਤੇ ਜਿਹੜੀ ਰਾਖਸ਼ਾਂ ਦੀਆਂ ਫੌਜਾਂ ਸੀ ਇਹ ਦੇਖ ਕੇ ਰੋਵਣ ਤਾਹੀਂ, ਮਤਲਬ ਉਹ ਤੋਹਾਂ ਮਾਰ ਕੇ ਰੋਣ ਲੱਗ ਪਏ, ਠੀਕ ਹੈ ਜੀ। ਤੋਹਾਂ ਮਾਰ ਕੇ ਰੋਣ ਲੱਗ ਪਏ, ਮਤਲਬ ਕਿ ਆਪਣੇ ਮਾਂ ਦੇ ਵਿੱਚ ਤੋਂ ਉੱਚੀ ਉੱਚੀ ਨਹੀਂ ਜਿੱਦਾਂ ਰੋਂਦੇ, ਉਹ ਵਾਲਾ ਰੋਣ ਲੱਗ ਗਏ ਸੀ, ਠੀਕ ਹੈ ਜੀ। ਹੁਣ ਕਹਿੰਦੇ ਮੂੰਹ ਕਚੂੜੇ ਘਾਹ ਦੇ ਛੱਡ ਘੋੜੇ ਰਾਹੀਂ, ਠੀਕ ਹੈ ਜੀ। ਹੁਣ ਕਹਿੰਦੇ ਕਿ ਮੂੰਹ ਵਿੱਚ ਉਹ ਆਪਣੇ ਘਾਹ ਦੇ ਕੱਚ ਫੜ ਕੇ, ਠੀਕ ਹੈ ਜੀ, ਮੂੰਹ ਵਿੱਚ ਆਪਣੇ ਘਾਹ ਦੇ ਕੂਚੇ ਫੜ ਕੇ ਅਤੇ ਘੋੜਿਆਂ ਨੂੰ ਮੈਦਾਨ ਛੱਡ ਕੇ ਭੱਜ ਗਿਆ। ਮਤਲਬ ਕੀ ਕਿ ਜਿੱਦਾਂ ਦੀ ਉਹਨਾਂ ਦੀ ਸਿਚੁਏਸ਼ਨ ਸੀਗੀ, ਠੀਕ ਹੈ ਜੀ, ਉਵੇਂ ਉਹਨਾਂ ਨੇ ਕੀ ਕਰਿਆ, ਉੱਥੋਂ ਇੱਕ ਕਹਿ ਲਓ ਕਿ ਆਪਣੇ ਆਪਣੇ ਆਪਦਿਆਂ ਨੂੰ ਹਾਰ ਕੇ ਵੇਖ ਉਹ ਉਹਨਾਂ ਨੂੰ ਜਿਵੇਂ ਉੱਥੋਂ ਨੂੰ ਭੱਜਣ ਦਾ ਰਾਹ ਮਿਲਿਆ ਉਵੇਂ ਉਹ ਭੱਜ ਗਏ ਸੀਗੇ, ਠੀਕ ਹੈ। ਮੂੰਹ ਹੀ ਕਚੂੜੇ ਘਾਹ ਦੇ, ਮਤਲਬ ਉਹਨੇ ਕਿ ਆਪਣੇ ਮੂੰਹ ਦੇ ਵਿੱਚ ਇਹ ਤਾਂ ਨਹੀਂ ਹੋ ਗਿਆ ਕਿ ਘਾਹ ਪਾ ਲਿਆ ਹੋਏਗਾ, ਬਸ ਇੱਦਾਂ ਕਹਿ ਲਓ ਕਿ ਉੱਥੋਂ ਦੇਖ ਕੇ ਉੱਥੋਂ ਭੱਜ ਗਏ ਸੀਗੇ। ਹੁਣ ਕਹਿੰਦੇ ਭੱਜਦੇ ਹੋਏ ਮਾਰਿਆਂ ਮੁੜ ਝਾਕਣ ਨਹੀਂ। ਉਹ ਕਹਿੰਦੇ ਨੇ ਮਾਤਾ ਰਾਣੀ ਇਸ ਤਰੀਕੇ ਦਾ ਯੁੱਧ ਕੀਤਾ, ਇਸ ਤਰੀਕੇ ਨਾਲ ਸੁਭ ਤੇ ਨਿਸੁਭ ਦਾ ਸ਼ਿੰਗਾਰ ਕੀਤਾ ਕਿ ਜਿਹੜੇ ਭੱਜਦੇ ਹੋਏ ਰਾਖਸ਼ ਸੀਗੇ ਉਹਨਾਂ ਦੀ ਇੰਨੀ ਹਿੰਮਤ ਨਹੀਂ ਹੈਗੀ ਸੀਗੀ ਕਿ ਉਹ ਪਿੱਛੇ ਝਾਕ ਕੇ ਦੇਖ ਲੈਣ। I hope ਤੁਹਾਨੂੰ ਸਮਝਾਇਆ ਹੋਵੇਗਾ ਥੋੜ੍ਹਾ ਵਾਲਾ, ਠੀਕ ਹੈ ਜੀ, but I am trying my best. ਹਾਂਜੀ, ਨੈਕਸਟ ਦੇਖੋ ਕੀ ਕਹਿੰਦੇ ਆ, ਸੁਭ ਨਿਸੁਭ ਪਠਾਇਆ ਜਮ ਦੇ ਧਾਮ ਨੂੰ, ਠੀਕ ਹੈ ਜੀ। ਹੁਣ ਕੀ ਕਹਿੰਦੇ ਆ, ਜਿਹੜੇ ਸ਼ੁਭ ਤੇ ਨਿਸ਼ੁਭ ਸੀਗੇ, ਠੀਕ ਹੈ ਜੀ, ਸ਼ੁਭ ਤੇ ਨਿਸ਼ੁਭ ਸੀਗੇ, ਇਹਨਾਂ ਦੇ ਮਾਤਾ ਰਾਣੀ ਨੇ ਇਸ ਤਰੀਕੇ ਨਾਲ ਵਾਰ ਕੀਤੀ, ਉਹਨਾਂ ਦਾ ਇਸ ਤਰੀਕੇ ਨਾਲ ਕਤਲ ਕੀਤਾ ਕਿ ਉਹਨਾਂ ਨੇ ਯਮਲੋਕ ਵਿੱਚ ਉਹਨਾਂ ਨੂੰ ਪਹੁੰਚਾ ਦਿੱਤਾ, ਠੀਕ ਹੈ ਜੀ, ਯਮ ਧਾਮ ਦੇ ਵਿੱਚ ਪਹੁੰਚਾ ਦਿੱਤਾ। ਇੰਦਰ ਸੱਦ ਬੁਲਾਇਆ ਰਾਜ ਅਭਿਸ਼ੇਕ ਰਾਜ ਅਭਿਸ਼ੇਕ ਨੂੰ, ਠੀਕ ਹੈ ਜੀ। ਫਿਰ ਉਹਨਾਂ ਨੇ ਕੀ ਕਰਿਆ ਕਿ ਇੰਦਰ ਦੇਵਤੇ ਨੂੰ ਬੁਲਾਇਆ, ਫਿਰ ਉਹਨਾਂ ਦਾ ਕੀ ਕੀਤਾ, ਰਾਜ ਅਭਿਸ਼ੇਕ ਕੀਤਾ, ਮਤਲਬ ਕੀ ਕਿ ਸਵਰਗ ਲੋਕ ਦਾ ਰਾਜਾ ਉਹਨਾਂ ਨੂੰ ਬਣਾ ਦਿੱਤਾ, ਠੀਕ ਹੈ। ਸਿਰ ਛੱਤ ਛਤਰ ਫਹਿਰਾਇਆ ਰਾਜੇ ਇੰਦਰ ਦੇ, ਠੀਕ ਹੈ ਜੀ। ਜੋ ਵੀ ਰਾਜਾ ਬਣਨ ਦੇ ਉਪਰੰਤ ਜੋ ਵੀ ਛਤਰ ਫੈਲਾਇਆ ਜਾਂਦਾ ਸਿਰ ਦੇ ਉੱਪਰ, ਉਹ ਵਾਲਾ ਸਾਰਾ ਕੰਮ ਹੋਇਆ ਸੀਗਾ। ਚਹੁੰਦ ਲੋਕਾਂ ਛਾਇਆ ਜਸ ਜਗਾ ਜਗਮਾਤ ਦਾ, ਠੀਕ ਹੈ। ਹੁਣ ਕਹਿੰਦੇ ਨੇ ਚਾਰੇ ਪਾਸੇ ਚੌਦਾਂ, ਮਤਲਬ ਕਿ ਚੌਦਾਂ ਲੋਕਾਂ ਦੇ ਉੱਪਰ ਇਹ ਗੱਲ ਦਾ ਜਿਹੜਾ ਜਸ ਛਾ ਗਿਆ ਸੀਗਾ, ਮਤਲਬ ਕਿ ਸੀ ਮਾਤਾ ਰਾਣੀ ਦੀ ਵੀਰਤਾ ਦਾ ਜਸ ਛਾ ਗਿਆ ਸੀਗਾ ਕਿ ਉਹਨਾਂ ਨੇ ਕਿੱਦਾਂ ਸ਼ੁਭ ਤੇ ਨਿਸ਼ੁਭ ਦਾ ਸ਼ਿੰਗਾਰ ਕਰਿਆ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਠੀਕ ਹੈ ਜੀ। ਹੁਣ ਕਹਿੰਦੇ ਨੇ ਕਿ ਸ਼੍ਰੀ ਗੁਰੂ ਗੋਬਿੰਦ ਜੀ ਕਹਿੰਦੇ ਨੇ ਕਿ ਇਹ ਵਾਲੀ ਪੌੜੀਆਂ ਦਾ ਪਾਠ, ਜਿਹੜੀ ਸ਼੍ਰੀ ਗੁਰੂ ਗੋਬਿੰਦ ਜੀ ਕਹਿੰਦੇ ਨੇ ਕਿ ਜਿਹੜੇ ਦੁਰਗਾ ਮਾਤਾ ਰਾਣੀ ਦੇ ਇਹ ਵਾਲਾ ਪੌੜੀਆਂ ਦਾ ਪਾਠ ਰਚਿਆ ਹੈ, ਫੇਰ ਨਾ ਜੂਨੀ ਆਇਆ ਜਿਨ ਇਹ ਗਾਇਆ। ਇਹ ਵਾਲਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਕਿ ਪਾਠ ਜਿਹੜਾ ਰਚਿਆ ਹੈ, ਜਿਸ ਨੇ ਵੀ ਇਹ ਪਾਠ ਨੂੰ ਪੜ੍ਹਿਆ ਹੈ ਉਹ ਦੁਬਾਰਾ ਇਸ ਜੂਨ ਜੂਨ ਵਿੱਚ ਨਹੀਂ ਆਇਆ। ਠੀਕ ਹੈ ਜੀ। ਹੁਣ ਆਪਾਂ ਜੇਕਰ ਕਹਿੰਦੇ ਕਨਕਲੂਜਨ ਦੇਖੀਏ ਤਾਂ ਕਨਕਲੂਜਨ ਵਿੱਚ ਕੀ ਆ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲਾਂ ਕੀ ਹੋਇਆ ਸੀਗਾ, ਰਿਵਿਊ ਲੈਂਦੇ ਆਪਾਂ, ਲਿਖਣ ਦੀ ਵੈਸੇ ਜ਼ਰੂਰਤ ਤਾਂ ਹੈ ਨਹੀਂ, ਹਾਂਜੀ ਕੋਈ ਜ਼ਰੂਰਤ ਨਹੀਂ ਹੈ। ਦੇਖੋ, ਜੇਕਰ ਆਪਾਂ ਨੂੰ ਸਾਰ ਕਹਿ ਦੇਣ ਥੋੜ੍ਹਾ ਜਿਹਾ, ਮਤਲਬ ਇਨਫੋਰਮੇਸ਼ਨ ਦੇ ਲਈ, ਜਦੋਂ ਇਹ ਵਾਲਾ ਯੁੱਧ ਹੋਇਆ ਸੀਗਾ ਕਿਹਨਾਂ ਵਿਚਕਾਰ ਹੋਇਆ ਸੀਗਾ ਜੀ? ਰਾਖਸ਼ਾਂ ਤੇ ਦੇਵੀ ਦੁਰਗਾ ਦੇ ਵਿਚਕਾਰ ਯੁੱਧ ਹੋਇਆ। ਕਿਉਂ ਸੀਗਾ? ਕਿਉਂਕਿ ਉਹਨਾਂ ਨੇ, ਰਾਖਸ਼ਾਂ ਨੇ, ਜੋ ਕਿ ਸ਼ੁਭ ਤੇ ਨਿਸ਼ੁਭ ਸੀਗੇ, ਜੋ ਕਿ ਬਹੁਤ ਤਾਕਤਾਂ ਦੇ ਮਾਲਕ ਸੀਗੇ, ਉਹਨਾਂ ਨੇ ਸਵਰਗ ਲੋਕ 'ਤੇ ਕਬਜ਼ਾ ਕਰਨਾ ਚਾਹਿਆ ਸੀਗਾ ਤੇ ਸਵਰਗ ਲੋਕ ਨੂੰ ਉਹਨਾਂ ਤੋਂ ਛੁਡਾਉਣ ਦੇ ਲਈ ਮਾਤਾ ਦੁਰਗਾ ਜੀ ਨੇ ਸ਼ੁਭ ਤੇ ਨਿਸ਼ੁਭ ਨਾਲ ਮੁਕਾਬਲਾ ਕੀਤਾ ਸੀਗਾ ਤੇ ਉਹਨਾਂ ਨੂੰ ਮਾਰ ਕੇ ਉਹਨਾਂ ਨੇ ਯਮਲੋਕ ਭੇਜ ਦਿੱਤਾ ਸੀਗਾ। ਤੇ ਦੁਬਾਰਾ ਇੰਦਰ ਦੇਵ ਨੂੰ, ਠੀਕ ਹੈ ਜੀ, ਜੋ ਕਿ ਪਹਿਲਾਂ ਸ਼ੁਭ ਤੇ ਨਿਸ਼ੁਭ ਨਾਲ ਯੁੱਧ ਕਰਕੇ ਹਾਰ ਚੁੱਕਿਆ ਸੀਗਾ, ਦੁਬਾਰਾ ਉਹਨਾਂ ਨੂੰ ਬੁਲਾਇਆ, ਉਹਨਾਂ ਦਾ ਰਾਜ ਅਭਿਸ਼ੇਕ ਕੀਤਾ ਤੇ ਸਵਰਗ ਲੋਕ ਦਾ ਰਾਜਾ ਬਣਾ ਦਿੱਤਾ। ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕੀ ਕਹਿੰਦੇ ਕਿ ਜਿਹੜਾ ਵੀ ਇਨਸਾਨ ਇਸ ਪਾਠ ਨੂੰ ਪੜ੍ਹਦਾ ਆ, ਇਹ ਵਾਰਾਂ ਨੂੰ ਪੜ੍ਹਦਾ ਆ, ਇਹ ਪੌੜੀਆਂ ਨੂੰ ਪੜ੍ਹਦਾ ਆ, ਉਹ ਦੁਬਾਰਾ ਇਸ ਜੂਨ ਵਿੱਚ ਨਹੀਂ ਆਉਂਦਾ। ਠੀਕ ਹੈ ਜੀ। I hope you understand. ਇਸ ਦੇ ਨਾਲ ਹੀ ਆਪਣਾ ਜਿਹੜਾ ਬੀਰ ਕਾਵਿ ਖਤਮ ਹੋ ਗਿਆ ਆ। ਇਸ ਤੋਂ ਬਾਅਦ ਸਿਲੇਬਸ 'ਚ ਆਪਾਂ ਦੇਖੀਏ ਕੀ ਆ, ਸਿਲੇਬਸ 'ਚ ਦੇਖਦੇ ਹਾਂ ਆਪਾਂ। ਸਿਲੇਬਸ ਦੇ ਵਿੱਚ ਆਪਣੀਆਂ ਜੀਵਨੀਆਂ ਤੇ ਰਚਨਾਵਾਂ ਹੋ ਗਈਆਂ ਬਈ, ਕਿਹਦੀਆਂ ਕਿਹਦੀਆਂ ਜੀਵਨੀਆਂ ਅਤੇ ਰਚਨਾਵਾਂ ਆਪਣੀਆਂ ਹੋ ਗਈਆਂ ਆ। ਠੀਕ ਹੈ ਜੀ। ਇੱਕ ਗੁਰਮਤਿ ਕਾਵਿ ਦੀਆਂ ਵੀ ਹੋ ਗਈਆਂ, ਗੁਰਮਤਿ ਕਾਵਿ ਵੀ ਹੋ ਗਿਆ ਆਪਣਾ ਕੰਪਲੀਟ, ਇਹ ਵੀ ਆਪਣਾ ਹੋ ਗਿਆ ਕੰਪਲੀਟ। ਬੀਰ ਕਾਵਿ ਵੀ ਹੋ ਗਿਆ ਅੱਜ, ਠੀਕ ਹੈ ਜੀ, ਬੀਰ ਕਾਵਿ ਵੀ ਹੋ ਗਿਆ, ਗੁਰਮਤਿ ਕਾਵਿ ਵੀ ਹੋ ਗਿਆ। ਹੁਣ ਆਪਾਂ ਕਰਾਂਗੇ ਜੀ ਆਧੁਨਿਕ ਪੰਜਾਬੀ ਕਵਿਤਾ, ਭਾਈ ਵੀਰ ਸਿੰਘ, ਪ੍ਰੋਫੈਸਰ ਪੂਰਨ ਸਿੰਘ ਤੇ ਸੁਰਜੀਤ ਪਾਤਰ। ਠੀਕ ਹੈ ਜੀ। ਇਹਨਾਂ ਦੀ ਆਫ ਕੋਰਸ ਮੈਨੂੰ ਲੱਗਦਾ ਕਿ ਆਪਣੇ ਇਹ ਹੀ ਹੋਣਗੀਆਂ, ਇੰਟਰੋਡਕਸ਼ਨਸ ਹੀ ਹੋਣਗੀਆਂ ਤੇ ਉਹਨਾਂ ਦੇ ਪੋਇਟਰੀ ਦਾ ਨਾਮ ਹੋਏਗਾ। ਜ਼ਿਆਦਾ ਤਾਂ ਆਪਾਂ ਡੀਪ ਤਾਂ ਇਹਨਾਂ ਬਾਰੇ ਕੀ ਵੀ ਪੜ੍ਹਨਾ ਹੈ ਨਾ, ਕਿਉਂਕਿ ਆਪ ਇਹਨਾਂ ਦੀ ਪੰਜਾਬੀ ਨਾ ਸੌਖੀ ਆ, ਜਿਹੜੀ ਆਧੁਨਿਕ ਪੰਜਾਬੀ ਕਵਿਤਾ ਹੈ ਨਾ, ਇਹਨਾਂ ਦੀ ਪੰਜਾਬੀ ਸੌਖੀ ਆ, ਇੰਨੀ ਡੀਪ ਪੰਜਾਬੀ ਨਹੀਂ ਹੈਗੀ ਤੇ ਆਪਾਂ ਨੂੰ ਪੜ੍ਹ ਕੇ ਹੀ ਸਮਝ ਆ ਜਾਂਦੀ ਆ। ਆਧੁਨਿਕ ਪੰਜਾਬੀ ਕਵਿਤਾ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਕੀ ਪੜ੍ਹਨਾ ਆ? ਭਾਈ ਵੀਰ ਸਿੰਘ, ਭਾਈ ਵੀਰ ਸਿੰਘ। ਸੈਕਿੰਡ ਨੰਬਰ ਤੇ ਕੀ ਪੜ੍ਹਨਾ ਜੀ? ਪ੍ਰੋਫੈਸਰ ਪੂਰਨ ਸਿੰਘ। ਫੋਰਥ ਨੰਬਰ ਤੇ ਕੀ ਪੜ੍ਹਨਾ ਹੈ ਜੀ? ਸੁਰਜੀਤ ਪਾਤਰ। ਮੈਂ ਟਰਾਈ ਕਰਾਂਗੀ ਕਿ ਆਪਾਂ ਜੈਨ ਦੇ ਮੰਥ ਦੇ ਵਿੱਚ ਪੂਰਾ ਸਾਹਿਤ ਕੰਪਲੀਟ ਕਰ ਲਈਏ। ਠੀਕ ਹੈ ਜੀ। ਸਾਹਿਤ ਕੰਪਲੀਟ ਕਰਕੇ ਆਪਾਂ ਰੱਖ ਦਈਏ ਤਾਂ ਜੋ ਜਦੋਂ ਪੇਪਰ ਆਪਣਾ ਆਇਆ, ਬਸ ਆਪਾਂ ਇਹਨਾਂ ਦੀ ਕੀ ਕਰੀਏ, ਟੂ ਐਕਸ ਦੀ ਸਪੀਡ 'ਤੇ ਇਹਨਾਂ ਦੀ ਜਸਟ ਆਪਾਂ ਰਿਵੀਜ਼ਨ ਲਈਏ ਤੇ ਆਪਣਾ ਪੂਰਾ ਪੇਪਰ ਹੋ ਜਾਏ। ਸੋ ਲਾਸਟ ਤੇ ਮੈਂ ਇਹੀ ਕਹੂੰਗੀ ਬਈ ਜਿਨ੍ਹਾਂ ਨੇ ਚੈਨਲ ਨੂੰ ਜੁਆਇਨ ਨਹੀਂ ਕਰਿਆ, ਕਰ ਲਓ। ਟੈਲੀਗ੍ਰਾਮ ਗਰੁੱਪ ਆਪਣਾ ਹੈਗਾ ਆ ਜੀ ਪੀਡੀਐਫ ਦੇ ਲਈ, ਉਹ ਵੀ ਤੁਸੀਂ ਜੁਆਇਨ ਕਰ ਲਓ, ਠੀਕ ਹੈ ਜੀ, ਜਿਹਦੇ ਵਿੱਚ ਜ਼ਿਆਦਾਤਰ ਮੇਰੇ ਨਾਲ ਸਾਇੰਸ ਮੈਥ ਵਾਲੇ ਸਟੂਡੈਂਟ ਐਡ ਹੈਗੇ ਆ, ਠੀਕ ਹੈ ਜੀ, ਸਾਇੰਸ ਮੈਥ ਵਾਲੇ ਸਟੂਡੈਂਟ ਹੈਗੇ ਆ। ਜੇਕਰ ਤੁਸੀਂ ਪੰਜਾਬੀ ਦੇ ਲਈ ਉੱਥੇ ਪੀਡੀਐਫ ਨੂੰ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਜੁਆਇਨ ਕਰ ਲਓ। Thank you so much for watch this session. Okay, ਹਾਂਜੀ, ਬਣੇ ਰਹੋ ਨਾਲ।